ਮੇਰਾ ਗਦੀਪ ਸਿੰਘ ਜੀ ਬਰਮੋ ਬਣ ਜੀ ਹੁਣ ਚਾਲੇ ਪਾਏ ਨੇ ਪਹਿਲਾਂ ਵੀ ਦਿੱਲੀ ਨੂੰ ਗਏ ਸਿਖੌਣ ਤੇ ਰੋਕਿਆ ਜਾਉ ਰਸਤੇ 'ਚ ਕਿਸ ਤਰ੍ਹਾਂ ਦੇਖਣਾ ਹੈ ਲੋਕਾਂ ਨੂੰ ਦੇਖੋ ਜੀ ਜਿਹੜੇ ਦਰਿਆ ਹੁੰਦੇ ਨੇ ਦਰਿਆ ਬੰਨੇ ਕਦੇ ਬੰਦੇ ਨਹੀਂ ਜਾਂਦੇ ਹੁੰਦੇ ਤੇ ਪਿਛਲਾ ਇਤਿਹਾਸ ਹੈ ਪੰਜਾਬ ਦੇ ਚੱਕੇ ਸਰਕਾਰਾਂ ਦੇਖਾਂ ਜੁਲਮ ਦੇ ਵਿਰੁੱਧ ਇਹ ਬੰਦ-ਬੰਦ ਕਟਾਉਣੇ ਵਾਲੀ ਕੌਮ ਹੈ ਇਹ ਕਦੇ ਵੀ ਜੁਲਮ ਦੇ ਮੂਰੇ ਝੁਕਦੀ ਨਹੀਂ ਤੇ ਇਹ ਹਮੇਸ਼ਾ ਹੀ ਆਪਣੇ ਕਹਿ ਲੋ ਜਿੱਤਾਂ ਫਤਿਹ ਕਰਦੀ ਰਹੀ ਹੈ ਜੀ ਇਹ ਕੱਲ੍ਹ ਕੀ ਰਿਜ਼ਲਟ ਲਿਖੋ ਕਿ 13 ਤੂੰ ਗੁੱਸੀ ਗਈ ਹੈ ਤਾਂ ਪਰ ਸਰਕਾਰ ਬਲੋ ਰੁਕਣ ਦੀ ਕੋਸ਼ਿਸ਼ ਕੀਤੀ ਆ ਰਹੀ ਹੈ ਨੇ ਦੇਖੋ ਜੀ ਸਰਕਾਰ ਤਾਂ ਹੀ ਪਹਿਲਾਂ ਵੀ ਅਗਰੋਕਦੀ ਸੀਗੀ ਫੋਨ ਵੀ ਰੋਕਦੀ ਐ ਉਹ ਕੋਈ ਮੁੱਦਾ ਨਹੀਂ ਹੈਗਾ ਜੀ ਜਿਹੜਿਆ ਜਿਹੜਾ ਲੋਕਾਂ ਦਾ ਹੜਾ ਹੈ ਇਹਦੇ ਮੁਰੇ ਕੁਛ ਨਹੀਂ ਹੋ ਟਿਕਦਾ ਹੁੰਦਾ ਨਾਕੇ ਤੋੜ ਕੇ ਜਾਵਾਂਗੇ ਸਰਕਾਰ ਤਾਂ ਕਹਿੰਦੀ ਸਾਡੇ ਕੋਲੋਂ ਬੜਾ ਪਤਾ ਇੰਤਜ਼ਾਮ ਕਿੱਥੇ ਕਰਨੀ ਵੀ ਅੱਗੇ ਜਾਣ ਨਹੀਂ ਦੇਣਾ ਨਹੀਂ ਪੁੱਕ ਦੇਖੋ ਜੀ ਜਦੋਂ ਪਿਛਲੇ ਜਿਹੇ ਇਤਿਹਾਸ ਚੱਕ ਲਈਏ ਮੁਗਲਾਂ ਦੀ ਰੱਖ ਲਈਏ ਹੋਰ ਚੱਕ ਲਈਏ ਉਹਨਾਂ ਦਾ ਥਾਰੋ ਕੀ ਕਰਿਆ ਹੁੰਦਾ ਸੀਗਾ ਠੀਕ ਹੈ ਜੀ ਬਾਬਾ ਜਾਨ ਜੋਰਾਵਰ ਸਿੰਘ ਸੀਗੇ ਤੇਬਤ ਕਿਤੇ ਜਿੱਤਿਆ ਗਿਆ ਉਹ ਉੱਥੇ ਤੱਕ ਜਿੱਤ ਗਏ ਨੇ ਠੀਕ ਹੈ ਜੀ ਜਿਵੇਂ ਉਹ ਅਮਰੀਕਾ ਸੀਗਾ ਉਹਨਾਂ ਕਾਬਲ ਕਰਾ ਕੇ ਜਿੱਤਿਆ ਗਿਆ ਸਭ ਤੋਂ ਤਕੜੀ ਪਾਵਰ ਮੰਨੀ ਜਾਂਦੀ ਹੈ ਉਹ ਪਿੱਛੇ ਮੁੜ ਗਈ ਉੱਥੇ ਵੀ ਜਾ ਕੇ ਸਿੱਖੇ ਜਿੱਤ ਕੇ ਆਏ ਸੀ ਕਿਉਂਕਿ ਇਹ ਬਨ ਨਹੀਂ ਹੁੰਦੇ ਜੀ ਆ ਹਰਿਆਣਾ ਤੋਂ ਵੀ ਇਹ ਜਿਹੜੀ ਕਾਲ ਦਿੱਤੀ ਗਈ ਆ ਪੰਕੱਲੀ ਪੰਜਾਬ ਦੀ ਆ ਜਾਂ ਹਰਿਆਣਾ ਉਹ ਸਮੁੱਚੇ ਭਾਰਤ ਦੀ ਆ ਜੀ ਇਹਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਧੂਰ ਮੋਰਚਾ ਇਹਗਾ ਇਹ ਉਹਦੇ ਵੇਲੇ ਲੱਗ ਪਾ ਕੇ 200 ਤੋਂ ਉੱਪਰ ਦੇ ਜਥੇ ਬੰਦਿਆਂ ਨੇ ਜੀ ਇਹ ਸਾਰੇ ਦੇਸ਼ ਦੇ ਜਥੇ ਬੰਦਿਆਂ ਦਾ ਮੋਰਚਾ ਹੈ ਇਹ ਇਕੱਲਾ ਪੰਜਾਬ ਦਾ ਨਹੀਂ ਹੈਗਾ ਜੀ ਹਰਿਆਣਾ ਹਰਿਆਚਲ ਚਲੋ ਹਰ ਇੱਕ ਦੇਸ਼ ਦਾ ਹਰ ਇੱਕ ਕੋਨੇ ਕੋਨੇ ਤੋਂ ਕਿਸਾਨ ਆ ਰਹੇ ਨੇ ਰਾਸ਼ਨ ਤੁਸੀਂ ਲੈ ਕੇ ਜਾ ਰਹੇ ਹੋ ਨਾਲ 6-6 ਮਹੀਨੇ ਰਾਸ਼ਨ ਲੈ ਕੇ ਜਾ ਰਹੇ ਹਾਂ ਜੀ ਸਾਰੇ ਪੀ.ੀ.ਏ ਵੀ ਨਾਲ ਜਾ ਰਹੇ ਆ ਸਾਹ ਬੀਬੀਆਂ ਵੀ ਲੈ ਕੇ ਜਾ ਬੀਬੀਆਂ ਉਹਦੀ ਜਾ ਜਿੱਤਾ ਬੀਬੀਆਂ ਪਹਿਲੇ ਮਸ਼ਮੂਲੇ ਤੇ ਉਸ ਤਰ੍ਹਾਂ ਹੁਣ ਵੀ ਬੀਬੀਆਂ ਮਸ਼ਮੂਲੇ ਵਿੱਚ ਆ ਜੀ ਪੱਕੇ ਮੋਰਚੇ ਲੱਗਣਗੇ ਪੱਕੇ ਮੋਰਚੇ ਨਹੀਂ ਪੱਕੇ ਜੀ 6-6 ਮਹੀਨੇ ਰਾਸ਼ਨ ਲੈ ਕੇ ਪੱਕੇ ਮੋਰਚੇ ਜਾ ਰਹੇ ਹਾਂ ਜੀ ਮੇਰਾ ਨਾਮ ਸਤੰਦਰ ਸਿੰਘ ਬੱ ਬਕਾ ਜੀ ਤੁਸੀਂ ਹੁਣ ਕਿੱਧਰ ਨੂੰ ਜਾ ਰਹੇ ਹੋ ਅਸੀਂ ਇਸ ਟਾਈਮ ਦਿੱਲੀ ਨੂੰ ਰਵਾਨਾ ਹੋਏ ਹਾਂ ਜੀ ਕਿੰਨਾ ਕਾਫਲਾ ਹੋਰ ਦੇ ਨਾਲ ਕਾਫਲਾ ਸਾਡੇ ਨਾਲ ਸੈਂਕੜੇ ਸੈਂਕੜੇ ਟਰਾਲੀਆਂ ਨੇ ਸਾਡੀਆਂ ਫਿਲਹਾਲ ਇੱਥੇ ਦੋ ਬਲਾਕਾਂ ਵੀ ਰਹਿ ਜਾਂ ਸਾਡੇ 6 ਬਲਾਕ ਚੱਲਦੇ ਨੇ ਜੀ ਤੇ ਹੁਣ ਕਿੱਥੇ ਜਾ ਰਹੇ ਉਹਨਾਂ ਨੂੰ ਬਲੂਕੇ ਦੇ ਬਾਕੀ ਪੂਰੇ ਜਾ ਰਹੇ ਅਸੀਂ ਜੀ ਸਿੰਘੂ ਦੇ ਨੇੜੇ ਜਾ ਕੇ ਰੁਕਾਂ ਸ਼ੰਭੂ ਦੇ ਨੇੜੇ ਜਾ ਕੇ ਰੁਕਾਂਗੇ ਜੀ ਕੀ ਲੱਗਦਾ ਜਿਹੜਾ ਹੁਣ ਵੈਰੀਫਾਈਟਿੰਗ ਕੀਤੀ ਜਾ ਰਹੀ ਆ ਇਹ ਭਾਰਤ ਪਾਕਿਸਤਾਨ ਦੇ ਬਾਰਡਰ ਕੋਲ ਹੀ ਕੀਤੀ ਜਾ ਰਹੀ ਹੈ ਦੇਖੋ ਜੀ ਇਹਨਾਂ ਤੋਂ ਚੀਨ ਦਾ ਬਾਰਡਰ ਦਾ ਸੰਭਾਲਿਆ ਨਹੀਂ ਜਾ ਰਿਹਾ ਉੱਥੇ ਤਾਂ ਚੀਨ ਦੀ ਜਿਹੜੀ ਸੈਨਾ ਉਹ ਆਪਣੇ ਵਿੱਚ ਘੁੰਮਦੀ ਫਿਰਦੀ ਆਪਣੇ ਕਬਜ਼ਾ ਕਰੀ ਜਾਰੀ ਦਿਨ-ਦਿਨ ਇੱਥੇ ਐ ਦਿਖਾਇਆ ਯਾਰ ਇਹ ਪੰਜਾਬ ਕਿਵੇਂ ਵੱਖਰਾ ਕੰਟਰੀ ਹੁੰਦਾ ਕੋਈ ਤਾਂ ਬੈਰੀਕੇਡਿੰਗ ਦੁਆਰਾ ਵੀ ਇੰਨੀ ਤਾਂ ਸਤਾਈ ਇਹਨਾਂ ਨੇ ਆਪਣੇ ਚਾਇਨਾ ਬਾਰਡਰ ਤੇ ਨਹੀਂ ਕੀਤੀ ਹੋਈ ਪਰ ਇਹ ਗੱਲ ਸਮਝ ਤੋਂ ਬਾਹਰ ਆਉਂਦੀ ਆ ਵੀ ਅਸੀਂ ਆਪਣੇ ਆਪ ਨੂੰ ਐ ਮਹਿਸੂਸ ਹੁੰਦਾ ਹੁਣ ਵੀ ਅਸੀਂ ਕਿਦਵੇਂ ਵੱਖਰੇ ਦੇਸ਼ ਦੇ ਹੁੰਨੇ ਆ ਉਹ ਦੇਖਿਆ ਉੱਥੇ ਵੀ ਕਿਸ ਤਰ੍ਹਾਂ ਦੀ ਬੈਰੀਕੇਡਿੰਗ ਬਿਲਕੁਲ ਨਹੀਂ ਸੋਸ਼ਲ ਮੀਡੀਆ ਰਾਹੀਂ ਆਈਆਂ ਨੇ ਸਾਡੇ ਕੁਝ ਕਿਸਾਨ ਵੀ ਫੋਟੋਆਂ ਲੈ ਕੇ ਆਏ ਨੇ ਬਹੁਤ ਖਤਰਨਾਕ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੋਈ ਆ ਔਰੇ ਲੋਕਾਂ ਦੇ ਹੜ ਦੇ ਲੋਕਾਂ ਦੇ ਤੂਫਾਨ ਦੇ ਮੂਹਰੇ ਐ ਜੀਆਂ ਨਾ ਤਾਂ ਗੱਲਾਂ ਪਹਿਲਾਂ ਖੜੀਆਂ ਸੀ ਪਹਿਲਾਂ ਬੈਰੀਕਡ ਰੁਕੇ ਸੀ ਨਾ ਇਹ ਹੁਣ ਰੁਕਣਗੇ ਕਿੰਨੀ ਦੇ ਸਾਹ ਜਿੱਥੇ ਬੰਦੀਆਂ ਜਾ ਰਹੀਆਂ ਦੇਖੋ ਜੀ 18 ਜਿਹੜੀ ਆ ਹੈਗਾ ਇੱਕ ਤਾਂ ਸੰਯੁਕਤ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਨਵਾਂ ਬਣਿਆ ਉਹ ਵੀ ਹੈਗਾ ਤੇ ਪੀਕੇ ਜੂ ਸਿੱਧੂ ਪਰਵਲੋਂ ਜਵੇਂ ਡੱਲੇ ਵਾਲਾ ਸਾਹਿਬ ਅਗਵਾਈ ਕਰਦੇ ਨੇ ਇੱਕ ਮੋਰਚੇ ਦੀ ਉਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਆ ਗੈਰ ਰਾਜਨੀਤਿਕ ਆ ਉਹਦੇ ਵੱਲੋਂ ਟਾਲੀਆਂ ਯਾਰੀਆਂ ਲਗ ਭਾਗ ਇਹ ਅ 25 30 ਦੇ ਲਗਭਗ ਜਥੇਬੰਦੀਆਂ ਨੇ ਕਿਹੜੀਆਂ ਮੰਗਾਂ ਨੇ ਦੇਖੋ ਜਿਹੜੀਆਂ ਮੰਗਾਂ ਤਾਂ ਸਾਡੀਆਂ ਤਾਂ ਹੋਈਆਂ ਜੇ ਨਵੀਆਂ ਹੋਣ ਮੰਗਾਂ ਸਾਡੀਆਂ ਜਿਹੜੀਆਂ ਅਧੂਰੀਆਂ ਰਹਿੰਦੀਆਂ ਸੀ ਮੋਰਚੇ ਦੀਆਂ ਤਸਾਨੀ ਮੋਰਚਾ ਜਿਹੜਾ 220 ਨੂੰ ਲੱਗਿਆ ਸੀ ਉਸ ਉਸ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਹਾਂ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਨੇ ਤਾਂ ਲਾਗੂ ਨਹੀਂ ਕਰੀਆਂ ਜਿਵੇਂ ਸੁਆਮੀ ਨਾਥਨ ਰਿਪੋਰਟ ਦਾ ਵਾਅਦਾ ਕੀਤਾ ਹੋਇਆ ਸੀ ਸਰਕਾਰ ਨੇ ਇਸ ਅਨੁਸਾਰ ਅਸੀਂ ਫਸਲਾਂ ਦੇ ਭਾਅ ਦਵਾਂਗੇ ਉਹ ਬਿਲਕੁਲ ਨਹੀਂ ਦਿੱਤੇ ਜਾ ਰਹੇ ਤੇ ਦੂਜੀ ਉੱਤੋਂ ਵਾਲੀ ਗੱਲਾਂ ਦੀ ਗੱਲ ਤੇ ਆ ਜੀ ਆਪਾਂ ਰੁਕ ਜੀ ਆ ਕੇ ਜਿਵੇਂ ਫੁੱਲ ਪੂਰਾ ਕਰਜ਼ਾਵਾਫੀ ਕਿਸਾਨ ਤੇ ਮਜ਼ਦੂਰ ਦਾ ਤੇ ਸਵਾਮੀਨਾ ਆ ਸਵਾਮੀ ਨਾਥਨ ਅਨਸਾਰ ਸਾਡੀ ਸਾਨੂੰ ਐਮਐਸਪੀ ਦਿੱਤੀ ਜਾਵੇ ਗਰੰਟੀ ਕਾਨੂੰਨ ਬਣਾਇਆ ਜਾਵੇ ਉਹ ਵੀ ਨਹੀਂ ਹਜੇ ਤੱਕ ਬਣਾਇਆ ਤਾਂ ਤੇ ਬਿਜਲੀ ਸੋਧ ਵੇਲੇ ਜਿਹੜਾ ਕਿਹਾ ਸੀ ਸਰਕਾਰ ਨੇ ਮੰਗ ਮੰਨੀ ਸੀ ਸਾਡੀ 220 ਨੂੰ ਪਹਿਲੀ ਮੀਟਿੰਗ ਜਿਹੜੀ ਮੋਰਚੇ ਦੀ ਹੋਈ ਉਹਦੇ ਵਿੱਚ ਮੰਨੀ ਸੀ ਵੀ ਅਸੀਂ ਨਹੀਂ ਲਾਗੂ ਕਰਾਂਗੇ ਜਦ ਤੁਸੀਂ ਮੋਰਚਾ ਉਤੋਂ ਪੋਸਟਪੋਨ ਕਰਕੇ ਆਏ ਤਾਂ ਉਸ ਤੋਂ ਬਾਅਦ ਆ ਕੇ 222 ਦੇ ਵਿੱਚ ਉਹ ਬਿਜਲੀ ਬਿੱਲ ਅੰਦਰ ਖਾਤੇ ਲਾਗੂ ਕਰ ਦਿੱਤਾ ਗਿਆ ਕੀ ਲੱਗਦਾ ਜਿਵੇਂ ਤੁਹਾਨੂੰ ਸਰਕਾਰ ਰੋਕੂਗੀ ਬੈਰੀਕੇਡ ਕਿਸ ਤਰ੍ਹਾਂ ਬਣਿਆ ਹੈ ਨਾ ਜਿਸ ਤਰ੍ਹਾਂ ਅੱਗੇ ਰਿਕਲਿਆ ਜਾਊਗਾ ਦੇਖੋ ਬੈਰੀਕੇਟਿੰਗ ਦਾ ਹੁਣ ਅਸੀਂ ਉੱਥੇ ਜਾਣਾ ਇਹ ਤਾਂ ਰੁਕਦੇ ਨਹੀਂ ਜਿਹੜੇ ਜੱਟਾਂ ਦੇ ਟਰੈਕਟਰ ਜਹਾਜ਼ਾਂ ਵਰਗੇ ਨੇ ਇਹਨਾਂ ਮੂਰੇ ਕੁਝ ਨਹੀਂ ਰੁਕਣਾ ਜੇ ਕਿਉਂਕਿ ਸਰਕਾਰ ਖੜਾ ਦੇ ਪਾਣੀ ਨੂੰ ਰੋਕ ਲਵੇ ਜਾਂ ਤੂਫਾਨ ਨੂੰ ਰੋਕ ਲਵੇ ਕਦੇ ਨਹੀਂ ਰੋਕ ਹੁੰਦਾ ਇਹ ਜਾਂ ਕੁਝ ਇਹ ਲੋਕਾਂ ਦਾ ਹੜਾ ਇਹ ਰਹਿ ਕੇ ਜਾਊਗਾ ਅੱਗੇ ਕਿ ਬਹੁਤ ਕੋਸ਼ਿਆਂ ਕੀਤੇ ਤੋਂ ਵੱਡੀਆਂ-ਵੱਡੀਆਂ ਕੋਸ਼ਿਆਂ ਕੀਤੇ ਅਲੱਗ-ਅਲੱਗ ਤਰੀਕਿਆਂ ਨਾਲ ਕੀਤੇ ਗਏ ਸੀ ਆਪਾਂ ਸਾਰਿਆਂ ਨੂੰ ਪਤਾ ਟੋਏ ਪੱਟੇ ਗਏ ਹਾਈਵੇ ਪੱਟੇ ਗਏ ਕਿੱਲ ਵੀ ਲਾਏ ਗਏ ਸਾਰਾ ਕੁਝ ਹੋਇਆ ਪਰ ਆਖਰ ਨੂੰ ਅਸੀਂ ਪਹੁੰਚ ਗਏ ਜੀ ਅੱਜ ਦੀ ਮੀਟਿੰਗ ਹੋ ਰਹੀ ਹੈ ਕੁਝ ਲੱਗਦਾ ਵੀ ਜਣਾ ਕੋਈ ਸਟਾਰਿਕ ਹੋਵੇ ਦੇਖੋ ਜੀ ਮੀਟਿੰਗ ਹੋਣ ਤੋਂ ਬਾਅਦ ਹੀ ਪਤਾ ਲੱਗਦਾ ਵੀ ਕੀ ਨਿਕਲੂਗਾ ਜ਼ਿਆਦਾ ਉਮੀਦਾਂ ਨਹੀਂ ਹੁੰਦੀਆਂ ਇਹਨਾਂ ਤੇ ਲੀਡਰਾਂ ਦੇ ਜਦ ਸਾਡੇ ਨਾਲ ਇਹ ਮੀਟਿੰਗ ਕਰਕੇ ਵਾਅਦਾ ਕਰਕੇ ਮੁਕਰ ਸਕਦੇ ਨੇ ਤਾਂ ਮੀਟਿੰਗ ਦੇ ਵਿੱਚ ਕੋਈ ਏਡੀ ਉਮੀਦ ਵਾਲੀ ਗੱਲ ਨਹੀਂ ਅਸੀਂ ਐਸੇ ਕਰਕੇ ਯਕੀਨੀ ਤਾਹੀਂ ਅਸੀਂ ਦਿੱਲੀ ਨੂੰ ਕੂਚ ਕੀਤਾ ਭਾਨੇ ਸਿੱਧੂ ਦੀ ਰਸਾਇਤ ਰਿਹਾਈ 10 ਤਰੀਕ ਨੂੰ ਅੱਜ ਕੀਤੀ ਜਾ ਰਹੀ ਹੈ ਕੀ ਲੱਗਦਾ ਕੋਈ ਸਰਕਾਰ ਚਾਲ ਰਿਕਰ ਸਾਨੂੰ ਤਾਂ ਇਹੀ ਲੱਗਦਾ ਵੀ ਇਹ ਜੱਥੇਬੰਦੀਆਂ ਨੂੰ ਉਲਝਾਉਣ ਵਾਲੀ ਗੱਲ ਸੀਗੀ ਕਿ ਕਿਤਨਾ ਕਦੇ ਦਿੱਲੀ ਵੱਲੋਂ ਇਹ ਮੁੱਖ ਮੋੜ ਨਾ ਜਾਂ ਇਧਰਲੇ ਪਾਸੇ ਵਿਜੀ ਹੋ ਜਾਣਾ ਹੋ ਸਕਦਾ ਭਾਨੇ ਸਿੱਧੂ ਨੂੰ ਗ੍ਰਿਫਤਾਰੀ ਉਸ ਤਰ੍ਹਾਂ ਤਰੀਕੇ ਨਾਲ ਕੀਤੀ ਜਾ ਰਹੀ ਹੈ ਜਿਵੇਂ ਝੂਠੇ ਪਰਚੇ ਜੇ ਪਾਈ ਜਾ ਰਹੇ ਨੇ ਤੇ ਲੱਗਦੀ ਆ ਵੀ ਇਹ ਨੌਜਵਾਨੀ ਨੂੰ ਜਾਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਗ ਰਿਹਾ ਭਾਨੇ ਸਿੱਧੂ ਨੂੰ ਆਣਾ ਚਾਹੀਦਾ ਬਾਰਡਰ ਤੇ ਨਹੀਂ ਬਿਲਕੁਲ ਆਊਗਾ ਜੀ ਉਹ ਆਉਣਾ ਚਾਹੀਦੇ ਨੇ ਆਊਗਾ ਹਾਂਜੀ